ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Sharma dairy farm Barnala ਦੇ ਉੱਪਰ। ਜਿਹੜੇ ਮੇਰੇ ਵੀਰ ਆਪਣੇ ਚੈਨਲ ਨਾਲ ਪਹਿਲੀ ਵਾਰ ਜੁੜਨ, ਉਹਨਾਂ ਨੂੰ ਰਿਕਵੈਸਟ ਹੈ ਕਿ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲਓ ਤੇ ਨਾਲ ਲੱਗੇ ਬੈਲ ਆਈਕਨ ਦੇ ਬਟਨ ਨੂੰ ਪ੍ਰੈਸ ਕਰ ਦਿਓ, ਤਾਂ ਜੋ ਆਉਣ ਵਾਲੀਆਂ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਨੂੰ ਮਿਲ ਸਕੇ। ਜੇ ਕਿਸੇ ਮੇਰੇ ਵੀਰ ਨੇ ਇਦਾਂ ਦੀ ਐਡ ਕਰਵਾਉਣੀ ਹੈ ਤਾਂ ਆਪਣੇ ਨਾਲ ਸੰਪਰਕ ਕਰ ਸਕਦੇ ਹੋ ਦੋਸਤੋ। ਆਪਣਾ ਮੋਬਾਈਲ ਨੰਬਰ ਇਕਾਨਵੇਂ ਇੱਕ ਸੌ ਬਵੰਜਾ। ਦੋਸਤੋ, ਅੱਜ ਦੀ ਵੀਡੀਓ ਵਿੱਚ ਆਪਾਂ ਤੁਹਾਡੇ ਲਈ ਇੱਕ ਤਾਜੀ ਸੂਈ ਹੋਈ ਮੱਝ ਦੀ ਵੀਡੀਓ ਕਵਰ ਕਰਕੇ ਦਿਖਾ ਰਹੇ ਹਾਂ। ਐਡਰੈਸ ਤੇ ਜਾਣਕਾਰੀ ਵੀਰਾਂ ਤੋਂ ਪੁੱਛ ਕੇ ਦਿੰਦੇ ਹਾਂ। ਬਾਈ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਵੀਰੇ, ਨਾਮ ਐਡਰੈਸ ਕਨਫਰਮ ਕਰਵਾ ਦਿਓ ਆਪਣਾ।
ਬਈ ਨਾਂ ਲਖਵਿੰਦਰ, ਪਿੰਡ ਧੌਲਾ, ਜ਼ਿਲ੍ਹਾ ਬਰਨਾਲਾ।
ਨਾਮ ਲਖਵਿੰਦਰ, ਪਿੰਡ ਧੌਲਾ, ਜ਼ਿਲ੍ਹਾ ਬਰਨਾਲਾ। ਲਖਵਿੰਦਰ, ਜਿਹੜੀ ਆਪਾਂ ਸਕਰੀਨ ਤੇ ਵੀਰੇ ਮੱਝ ਦੇਖੀ ਨੇ, ਕਿੰਨਵਾਂ ਸੂਆ ਸੂਈ ਹੈ?
ਦੂਜਾ ਸੂਆ ਬਈ।
ਦੂਜਾ ਸੂਆ ਸੂਈ ਹੈ। ਕੈ ਦਿਨ ਹੋ ਗਏ ਸੂਈ ਨੂੰ?
ਸੂਈ ਹੋਵੇ ਛੇਵਾਂ ਦਿਨਾਂ ਚ।
ਸੂਈ ਨੂੰ ਅੱਜ ਛੇਵਾਂ ਦਿਨ ਆ। ਮਾਂਗਰ ਬੱਚਾ ਕੀ?
ਮਗਰ ਬਈ ਦੇਖ ਲਈ ਨਾ ਕੱਟੀ ਦਾ ਕੱਟਾ ਕੱਟੀ ਹੈ।
ਮਾਂਗਰ ਦੋਸਤੋ ਕੱਟੀ ਹੈ। ਸੂਈ ਨੂੰ ਛੇਵਾਂ ਦਿਨ ਆ। ਖੋਲ ਕੇ ਲਖਵਿੰਦਰ ਗੇੜਾ ਦੁਬਾਰੇ ਤੋਰੇ ਬੁੱਖ ਬਾਈਆਂ ਨੂੰ ਚੈੱਕ ਕਰਵਾ ਦਈਏ। ਜੇ ਕਿਸੇ ਮੇਰੇ ਵੀਰ ਦੀ ਸਮਝਦਾਰੀ ਚਾਹੁੰਦੀ ਹੈ ਤਾਂ ਵੀਰ ਲਖਵਿੰਦਰ ਨਾਲ ਦੋਸਤੋ ਜਰੂਰ ਕੰਟੈਕਟ ਕਰ ਸਕਦੇ ਹੋ। ਗੋਲ ਸਿੰਗ ਆ ਦੋਸਤੋ, ਮੀਡੀਅਮ ਸਾਈਜ਼ ਚ ਕੱਦ ਆ, ਥਣ ਹਵਾਨੇ ਹੈਗੀ ਆ ਬਿਲਕੁਲ ਸਾਫ਼, ਤਾਜ਼ਾ ਸੂਆ ਗਾ, ਛੇ ਕੁ ਦਿਨਾਂ ਦਾ ਵੀਰ ਕਹਿੰਦਾ। ਤੇ ਹਾਜ਼ਰ ਦੁੱਧ ਕਿੰਨਾ ਲਖਵਿੰਦਰ ਹੁਣ?
ਦਸ ਕਿਲੋ।
ਦੋਸਤੋ, ਦਸ ਕਿਲੋ ਕੰਡੇ ਵਾਲਾ ਦੁੱਧ ਹਾਜ਼ਰ ਹੈ। ਵੀਰ ਕਹਿੰਦਾ ਆਪਣੇ ਘਰੇ ਦੋ ਟਾਈਮ ਤਿੰਨ ਟਾਈਮ ਚੰਗੀ ਤਰ੍ਹਾਂ ਤਸੱਲੀ ਕਰਕੇ ਦੋ ਟਾਈਮ ਤਿੰਨ ਟਾਈਮ ਚੋਕ ਕੇ ਖਰੀਦਦਾਰੀ ਕਰ ਸਕਦੇ ਹੋਗੇ। ਮਾਂਗਰ ਬੱਚਾ ਦੋਸਤੋ ਕੱਟੀ ਹੈਗੀ, ਰੀਜਨਲ ਸਿੰਗ ਆ, ਕੋਈ ਬਣਾਵਟ ਵਾਲਾ ਨਹੀਂ ਸਿੰਗ ਹੈਗਾ ਤੇ ਸੀਲ ਸੰਤ ਠੰਡੇ ਸੁਭਾਅ ਵਾਲੀ ਮੱਝ ਆ। ਦਰਮਿਆਨਾ ਮੀਡੀਅਮ ਸਾਈਜ਼ ਚ ਕੱਦ ਹੈ, ਵੀਡੀਓ ਦੇ ਵਿੱਚ ਦੱਸ ਦੇਣਾ। ਕੋਈ ਕੱਦ ਜ਼ਿਆਦਾ ਵੱਡਾ ਨਹੀਂ ਤੇ ਜ਼ਿਆਦਾ ਕੋਈ ਕੱਦ ਛੋਟਾ ਨਹੀਂ। ਮੁੱਠੀ ਵਾਲਾ ਥਣ ਆ ਦੋਸਤੋ, ਨਿਖਣ ਮਾਂ ਦੇਖਦਾ ਚੋਣ ਚਵਾ ਦੀ ਹੈਗੀ ਆ ਵੀਰ ਕਹਿੰਦਾ ਇੱਕ ਨੰਬਰ। ਤੇ ਲਖਵਿੰਦਰ, ਸਵੇਰ ਦੀ ਚਵਾਈ ਕਿਹ ਕੁ ਵਜੇ ਹੋਈ ਹੋਈ ਹੈ ਵੀਰੇ?
ਸਾਢੇ ਕੁ ਛੇ ਵਜੇ ਕਰੀ ਆ ਬਈ।
ਦੋਸਤੋ, ਸਵੇਰ ਦੀ ਚਵਾਈ ਵੀਰ ਕਹਿੰਦਾ ਸਾਢੇ ਕੁ ਛੇ ਵਜੇ ਦੇ ਲਗਭਗ ਹੋਈ ਹੈ। ਬੱਚਾ ਹੁਣ ਆਪਣਾ ਲਾਇਆ ਹੋਇਆ ਮੱਝ ਨੂੰ। ਵੀਡੀਓ ਕਵਰ ਕਰਨ ਦਾ ਸਮਾਂ ਆਪਣਾ ਹੁਣ ਹੈਗਾ ਗਾ ਤਕਰੀਬਨ ਛੇ ਦੇ ਲਗਭਗ ਦਾ ਹੀ ਆਪਣਾ ਵੀਡੀਓ ਕਵਰ ਕਰਨ ਦਾ ਸਮਾਂ ਹੈਗਾ ਦੋਸਤੋ।
ਦੁਬਾਰੇ
ਆਹ ਦੇਖ ਸਕਦੇ ਹੋ, ਕੱਟੀ ਤੁਹਾਨੂੰ ਆਪਾਂ ਚੌਂਕ ਦੀ ਦਿਖਾਤੀ, ਧਾਰਾਂ ਵੀਡੀਓ ਦੇ ਵਿੱਚ ਮਾਰ ਕੇ ਦਿਖਾਵਾਂਗੇ ਤੇ ਲੈਣ ਦੇਣ ਵਾਲਾ ਵਾਜਬ ਜਿਹਾ ਰੇਟ ਵੀਰ ਤੋਂ ਵੀਡੀਓ ਦੇ ਵਿੱਚ ਹੀ ਕਰਵਾ ਦਾਂਗੇ। ਲਖਵਿੰਦਰ, ਕੱਟੀ ਬੰਨ੍ਹ ਕੇ ਵੀਰੇ ਧਾਰਾਂ ਮਾਰ ਕੇ ਦਿਖਾ ਦੇ। ਦੋਸਤੋ, ਜੈਨੂਅਨ ਜਾਂ ਵੀਰ ਤੋਂ ਰੇਟ ਵੀਡੀਓ ਦੇ ਵਿੱਚ ਹੀ ਕਰਵਾ ਦਿਆਂਗੇ। ਜੇ ਕਿਸੇ ਮੇਰੇ ਵੀਰ ਦੀ ਸਮਝਦਾਰੀ ਚਾਹੁੰਦੀ ਹੈ ਤਾਂ ਲਖਵਿੰਦਰ ਨਾਲ ਦੋਸਤੋ ਜਰੂਰ ਕੰਟੈਕਟ ਕਰ ਸਕਦੇ ਹੋ। ਚੋਣ ਚਵਾ ਦੀ ਵੀਰ ਕਹਿੰਦਾ ਹੈਗੀ ਇੱਕ ਨੰਬਰ, ਗਾਵਾਂ ਵਾਲਾ ਪੋਲਾ ਚੋਣ ਹੈਗਾ ਤੇ ਠੰਡੀ ਸੀਲ ਹੈਗੀ, ਵੱਡੀ ਗੱਲ ਕਹਿ ਦਈਏ। ਆਹ ਦੇਖ ਸਕਦੇ ਹੋ ਦੋਸਤੋ, ਧਾਰ ਲੈਂਦੀ ਹੈ ਟੇਕ ਕੇ ਖੜ ਕੇ। ਤੇ ਚਵਾਈ ਦੀ ਲਖਵਿੰਦਰ ਪੋਲੀ ਹੈ ਵੀਰੇ?
ਰੂੰ ਵਰਗੀ ਆ ਬਈ।
ਦੋਸਤੋ, ਚਵਾਈ ਦੀ ਹੈਗੀ ਹੈ ਬਿਲਕੁਲ ਲੈਣ ਪੋਲੀ। ਤੇ ਲਖਵਿੰਦਰ ਮੂਰਲਿਆਂ ਚੋਂ ਵੀ ਮਾਰ ਦੇ। ਦਸ ਕਿਲੋ ਦੁੱਧ ਕੰਡੇ ਵਾਲਾ ਹੈਗਾ ਲਖਵਿੰਦਰ?
ਜਮਾਂ ਲੀਟਰ ਵਾਲਾ ਯਾਰ
ਦੋਸਤੋ, ਦਸ ਕਿਲੋ ਦੁੱਧ ਐਨ ਕੰਡੇ ਵਾਲਾ ਹਾਜ਼ਰ ਹੈਗਾ। ਤੇ ਕੱਟੀ ਨੂੰ ਛੱਡ ਕੇ ਵੀਰੇ ਚੋਕੀ ਦਿਖਾ ਦੇ ਦੋਸਤੋ, ਲਾਈਵ ਮਿਲਕਿੰਗ ਕਰਕੇ ਦਿਖਾ ਦੇਣਾ, ਕੋਈ ਕੱਟ ਛੱਟ ਨਹੀਂ ਹੈਗਾ ਵੀਡੀਓ ਦੇ ਵਿੱਚ। ਚੋਣ ਚਵਾ ਦੀ ਇੱਕ ਨੰਬਰ, ਦਸ ਕੁ ਕਿਲੋ ਦੁੱਧ ਹਾਜ਼ਰ। ਤੇ ਲਖਵਿੰਦਰ, ਰੇਟ ਕੀ ਹੋਊਗਾ ਵੀਰੇ ਦਾ ਲੈਣ ਦੇਣ ਵਾਲਾ?
ਮੁੱਲ ਦਾ ਕਿੰਨਾ ਮਰਜ਼ੀ ਕਰਾ ਲਾ ਬਾਈ ਯਾਰ, ਇੱਕ ਵੀਹ ਦੀ ਹਾਂ ਨਾ ਦਵਾਂਗੇ।
ਦੋਸਤੋ, ਮੁੱਲ ਵੀਰ ਕਹਿੰਦਾ ਕਿੰਨਾ ਮਰਜ਼ੀ ਕਰਾ ਲਓ, ਇੱਕ ਲੱਖ ਤੇ ਵੀਹ ਹਜ਼ਾਰ ਦੀ ਮੱਝ ਦੇ ਦਿਆਂਗੇ। ਘਰੇ ਆਏ ਬੰਦੇ ਦਾ ਇੱਕ ਲੱਖ ਤੇ ਵੀਹ ਹਜ਼ਾਰ ਚੋਂ ਮਾਣ ਤਾਣ ਜ਼ਰੂਰ ਹੋਊਗਾ। ਰੇਟ ਕੋਈ ਦੋਸਤੋ ਫਿਕਸ ਨਹੀਂ, ਰੀਜਨਲ ਜੈਨੂਇਨ ਘਰੇ ਚੋਣ ਵਾਲੇ ਵੀਰਾਂ ਲਈ।
ਬਿਲਕੁਲ ਐਨ ਵਾਜਬ ਜਿਹੇ ਰੇਟ ਵਾਲੀ ਮੱਝ ਆ। ਜੇ ਕਿਸੇ ਮੇਰੇ ਵੀਰ ਦੀ ਪਸੰਦ ਆਉਂਦੀ ਹੈ ਤਾਂ ਵੀਰਾਂ ਦੇ ਘਰੇ ਦੋ ਟਾਈਮ ਤਿੰਨ ਟਾਈਮ ਚੰਗੀ ਤਰ੍ਹਾਂ ਤਸੱਲੀ ਕਰਕੇ ਦੋਸਤੋ ਖਰੀਦਦਾਰੀ ਕਰ ਸਕਦੇ ਹੋਗੇ। ਤੇ ਲਖਵਿੰਦਰ, ਗਾੜੀ ਦਾ ਦੁੱਧ ਕਿੰਨਾ ਕੁ ਵੀਰੇ? ਦੋਸਤੋ ਆਹ ਦੇਖ ਸਕਦੇ ਹੋਗੇ, ਸਵਾ ਕੁ ਦੋ ਕਿਲੋ ਦੁੱਧ ਗਾੜੀ ਦਾ ਹੈਗਾ ਤੇ ਤਿੰਨ ਸਵਾ ਤਿੰਨ ਕਿਲੋ ਦੁੱਧ ਪਛਾੜੀ ਦਾ ਹੈਗਾ। ਦਸ ਕੁ ਕਿਲੋ ਮੰਨ ਲਓ ਵੀ ਕਹਿਣ ਦਾ ਮਤਲਬ ਮੱਝ ਥੱਲੇ ਦੁੱਧ ਹਾਜ਼ਰ ਹੈ। ਤੇ ਸੂਈ ਨੂੰ ਲਖਵਿੰਦਰ ਛੇਵਾਂ ਦਿਨ ਹੈ ਨਾ?
ਛੇਵਾਂ ਦਿਨ ਬਾਈ।
ਦੋਸਤੋ ਸੂਈ ਨੂੰ ਹੈਗਾ ਛੇਵਾਂ ਦਿਨ। ਮੱਝ ਨੇ ਜਿੱਥੇ ਪੈਰ ਧਰ ਲਿਆ ਉੱਥੋਂ ਲੱਤ ਨਹੀਂ ਚੱਕਣੀ, ਸੀਲ ਸਾਂਤ ਠੰਡੇ ਸੁਭਾਅ ਵਾਲੀ ਮੱਝ ਹੈ। ਜੇ ਕਿਸੇ ਮੇਰੇ ਵੀਰ ਦੀ ਸਮਝਦਾਰੀ ਚ ਆਉਂਦੀ ਹੈ ਤਾਂ ਲਖਵਿੰਦਰ ਨਾਲ ਕੰਟੈਕਟ ਕਰ ਸਕਦੇ ਹੋ। ਮੋਬਾਈਲ ਨੰਬਰ ਪਝੱਤਰ ਜ਼ੀਰੋ ਅਠਾਸੀ ਤੇ ਤਿਰਾਸੀ ਇੱਕ ਸੌ ਬੱਤੀ। ਪਿੰਡ ਹੈਗਾ ਧੌਲਾ ਤੇ ਪਿੰਡ ਧੌਲਾ ਤੇ ਜ਼ਿਲ੍ਹਾ ਬਰਨਾਲਾ।
ਮੈਂ ਦੁੱਧ ਦਿਖਾਈ ਦੇ, ਇੱਕ ਮਿੰਟ ਖੜ ਜਾ।
ਦੋਸਤੋ ਵੀਰ ਕਹਿੰਦਾ ਪੂਰਾ ਦੁੱਧ ਦਿਖਾਈ ਦੀ, ਕਿਉਂਕਿ ਸਵੇਰ ਦੀ ਚਵਾਈ ਵੀ ਆਪਣੀ ਛੇ ਕੁ ਵਜੇ ਦੇ ਲਗਭਗ ਹੈ ਤੇ ਹੁਣ ਵੀ ਵੀਡੀਓ ਕਵਰ ਕਰਨ ਦਾ ਆਪਣਾ ਸਮਾਂ।
ਇਹ ਦੋ ਡੰਗ ਚੋਲੋ ਯਾਰ ਆਪਣੇ ਘਰੇ।
ਦੋਸਤੋ ਵੀਰ ਕਹਿੰਦਾ ਆਪਣੇ ਘਰੇ ਦੋ ਟਾਈਮ ਤਿੰਨ ਟਾਈਮ ਚੰਗੀ ਤਰ੍ਹਾਂ ਤਸੱਲੀ ਕਰਕੇ ਚੋ ਕੇ ਖਰੀਦਦਾਰੀ ਕਰ ਸਕਦੇ ਹੋਗੇ। ਕਟਰੂ ਨੂੰ ਛੱਡ ਦੀ ਲਖਵਿੰਦਰ,
ਕੋਈ ਨੀ, ਕੋਈ ਨੀ।
ਲਖਵਿੰਦਰ ਕੱਟੀ ਨੂੰ ਛੱਡ ਦੇ ਵੀਰੇ,
ਬਹੁਤ ਦੁੱਧ
ਕੁਛ ਨਹੀਂ ਹੁੰਦਾ,
ਬਹੁਤ ਦੁੱਧ ਯਾਰ।
ਛੱਡ ਦੇ, ਰੱਜ ਲੂ ਵਿਚਾਰੀ। ਦੋਸਤੋ ਆਹ ਦੇਖ ਸਕਦੇ ਹੋਗੇ, ਪੰਜ ਇੱਕ ਕਿਲੋ ਦੁੱਧ ਚੋਣ ਚ ਬਾਲਟੀ ਚ ਆ ਗਿਆ। ਦੁੱਧ ਮੰਨ ਲਓ ਵੀ ਆਪਾਂ ਕਹਿ ਸਕਦੇ ਹਾਂ ਦਸ ਤੋਂ ਬਾਹਰ ਹੀ ਹੋਣਾ ਫਿਰ ਲਖਵਿੰਦਰ ਦੁੱਧ।
ਆਪਾਂ ਦਸ ਕਹਿ ਹਾਂ ਕਿ ਹਾਂ ਬਈ ਦਸ ਲੈ ਕੇ ਮੈਂ ਆਪਣੇ ਘਰੋਂ।
ਦੋਸਤੋ ਆਹ ਦੇਖ ਸਕਦੇ ਹੋ, ਪ੍ਰੋਪਰ ਤੁਹਾਨੂੰ ਆਪਾਂ ਚਵਾਈ ਕਰਕੇ ਦਿਖਾਤੀ। ਸੱਤ ਕਿਲੋ ਵਾਲੀ ਬਾਲਟੀ 'ਚ ਦੁੱਧ ਚੋਇਆ, ਫੁੱਲ ਬਾਲਟੀ ਆ ਬਿਲਕੁਲ ਲੈਣ।
ਉਹ ਤਾਂ
ਜੇ ਕਿਸੇ ਮੇਰੇ ਵੀਰ ਦੀ ਸਮਝਦਾਰੀ ਚ ਆਉਂਦੀ ਹੈ, ਕੱਟੀ ਬਾਅਦ ਚੋਂ ਵੀ ਤੁਹਾਨੂੰ ਆਪਾਂ ਚੁੰਗਦੀ ਦਿਖਾਤੀ, ਵਿੱਚ ਪਸ਼ੂ ਹੁੰਦੇ ਨੇ ਬਾਅਦ ਚੋਂ ਕੱਟੀ ਪਾਉਂਦੇ ਨਹੀਂ, ਉਹ ਵੀ ਨਹੀਂ।
ਆ ਚਾਰੇ ਥਾਂ ਦੁੱਧ ਪਿਆ ਬਈ ਨਾਲੇ।
ਉਹ ਤੋਂ ਕਿੱਲੋ ਕੁ ਦੁੱਧ ਹੈਗਾ ਹਨਾ ਲਖਵਿੰਦਰ ਥੱਲੇ, ਕਿੱਲੋ ਕੁ ਦੁੱਧ ਦੋਸਤੋ ਥੱਲੇ ਵੀ ਹੈਗਾ।
ਹੂੰ।
ਵੀਡੀਓ ਦੇਖਣ ਲਈ ਸਾਰੇ ਵੀਰਾਂ ਦਾ ਤਹਿ ਦਿਲੋਂ ਧੰਨਵਾਦ। ਜਲਦ ਮਿਲਦੇ ਹਾਂ ਕਿਸੇ ਨਵੀਂ ਵੀਡੀਓ ਦੇ ਨਾਲ।